ਜ਼ਿਲ੍ਹਾ ਮੁਹਾਲੀ ਸਥਿਤ ਮੁੱਲਾਂਪੁਰ ਗਰੀਬਦਾਸ ਵਿਖੇ ਸਨੇਚਿੰਗ ਦੇ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿਕੇ ਨਾਮਜਦ ਦੋਸ਼ੀਆਂ ਨੂੰ ਅੱਜ ਮੁੱਲਾਂਪੁਰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਜਿਸ ਸਬੰਧਿਤ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਪੀ ਮੋਹਿਤ ਅਗਰਵਾਲ ਇਹਦੇ ਚ ਨਾ ਜੀ ਸਾਡੇ ਇੱਥੇ ਲੁੱਟਾ ਖੋਹਾਂ ਦੀਆਂ ਵਾਰਦਾਤਾਂ ਕੁਝ ਹੋਈਆਂ ਸੀਗੀਆਂ ਮੁੱਲਾਪੁਰ ਦੇ ਏਰੀਆ ਦੇ ਵਿੱਚ ਜਿਸ ਤਰ੍ਹਾਂ ਐਸਐਸਪੀ ਸਾਹਿਬ ਦਾ ਦੇਸ਼ਾ ਨਿਰਦੇਸ਼ ਨਹੀਂ ਕਿ ਆਪਾਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਵੈਸੇ ਵੀ ਸਾਡੀ ਪੁਲਿਸਿੰਗ ਦਾ 파ਰਟ ਹੈ ਕਰਨਾ ਉਹ ਚ ਅਸੀਂ ਕਾਰਵਾਈ ਕਰਦੇ ਹੋਏ ਮੁੱਲਾਪੁਰ ਥਾਣੇ ਦੀਆਂ ਜੀਗੀਆਂ ਨੇ ਨੇ ਟੀਮਸ ਬਣਾਈਆਂ ਜਿਹਦੇ ਵਿੱਚ ਇੰਸਪੈਕਟਰ ਅਮਨਦੀਪ ਕਰੀਕਾ ਜੀ ਨੇ ਇਹਨਾਂ ਨੇ ਜਿਹੜੀ ਮੁਹਿੰਮ ਨੂੰ ਲੈਡ ਕੀਤਾ ਤੇ ਅਸੀਂ ਇਹ ਤਿੰਨੋਂ ਜਿਹੜੀਆਂ ਵਾਰਦਾਤਾਂ ਨੇ ਇਹਨਾਂ ਨੂੰ ਬੜੀ ਜਲਦੀ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਫੜਿਆ ਤੇ ਇਹਨਾਂ ਦੀ ਜਿਹੜੀ ਹੈਗੀ ਖੁਲਾਸਾ ਕੀਤਾ ਜੀ ਇਹਦੇ ਚ ਕੀ ਹੈ ਕਿ ਤਿੰਨ ਇਹ ਖੇਤਰੀਕ ਦੀ ਜਿਹਦੇ ਵਿੱਚ ਸੋਨੇ ਦੀ ਚੈਨ ਤੇ ਵਾਲੀਆਂ ਜਿਹੜੀਆਂ ਖੁਈਆਂ ਜਾਂਦੀਆਂ ਨੇ ਉਹਦੇ ਸਬੰਧ ਦੇ ਵਿੱਚ 100 ਨੰਬਰ ਮੁਕੱਦਮਾ ਅਸੀਂ ਦਰਜ ਕੀਤਾ ਜਿਹਦੇ ਵਿੱਚ ਦੋ ਦੋਸ਼ੀ ਨੇ ਮੋਹਨਗੀਰੀ ਤੇ ਵਿਕੀਗਿਰੀ ਇਨਾਂ ਨੂੰ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਜਿਹਦੇ ਵਿੱਚ ਇਹਨਾਂ ਦਾ ਜਿਹੜਾ ਯੂਜ਼ ਕੀਤਾ ਹੋਇਆ ਮੋਟਰਸਾਈਕਲ ਸਕੂਟੀ ਅਗਲੀ ਵਾਰਦਾਤ ਵਿੱਚ ਯੂਜ਼ ਕੀਤੀ ਉਹ ਵੀ ਅਸੀਂ ਜਿਹੜੇ ਹੈਗੇ ਨੇ ਬਰਾਮਦ ਕੀਤੇ ਨੇ ਫਿਰ ਇਹੀ ਬੰਦੇ ਨੇ ਜਿਹੜੇ ਇਹ ਅਲੱਗ ਤੋਂ ਅਸੀਂ ਇੱਕ ਹੋਰ ਜਿਹੜੀ ਹੈਗੀ ਚੇਨ ਖੋਦੀ ਵਾਰਦਾਤ ਅਲਟਸ ਜਿਹੜੀ ਹੈਗੀ ਸੁਸਾਇਟੀ ਉਹਦੇ ਕੋਲੇ ਹੋਈ ਸੀਗੀ ਉਹਦੇ ਵਿੱਚ ਵੀ ਜਿਹੜੇ ਇਹ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਹਿਯੋਗੀ ਨੇ ਜਿਨ੍ਹਾਂ ਨੂੰ ਦਰਾਨੇ ਤਫਤੀਸ਼ ਦੇਖਿਆ ਜਾਊਗਾ ਪਲੱਸ ਇੱਕ ਹੋਰ ਨਵੀਂ ਵਾਰਦਾਤ ਹੋਈ ਜਿਹੜੀ ਹੈਗੀ ਆ 15 6 ਨੂੰ ਜਿਹੜੀ ਹੈਗੀ ਵਾਰਦਾਤ ਹੁੰਦੀ ਹੈ ਇਹ ਚ ਕੀ ਹੈ ਕਿ ਆਪਣਾ ਇੱਕ 103 ਨੰਬਰ ਅਸੀਂ ਜਿਹਦੇ ਉੱਤੇ ਮੁਕਦਮਾ ਦਰਜ ਕੀਤਾ ਜਿਦੇ ਵਿੱਚ ਸੰਤੋਸ਼ ਕੁਮਾਰ ਤੇ ਲਲਿਤ ਕੁਮਾਰ ਨੇ ਇਹ ਦੋਸ਼ੀ ਪਾਏ ਗਏ ਨੇ ਇਹਦੇ ਵਿੱਚ ਜਿਹੜਾ ਲਲਿਤ ਹੈਗਾ ਇਹ ਆਟੋ ਚਲਾਉਂਦਾ ਸੀਗਾ ਅੱਛਾ ਆਟੋ ਦੇ ਵਿੱਚ ਦੂਜਾ ਦਾ ਸਹਾਯੋਗੀ ਉਹਦੇ ਵਿੱਚ ਬੈਠਾ ਸੀਗਾ ਹਾਂਜੀ ਤਾਂ ਇੱਕ ਲੇਡੀ ਹੈ ਜਿਹੜੀ ਉਹ ਚੰਡੀਗੜ੍ਹ ਸਾਈਡ ਤੋਂ ਇਧਰਲੇ ਪਾਸੇ ਆ ਰਹੀ ਸੀਗੀ ਮੋਲਾਪੁਰ ਸਾਈਡ ਜਦੋਂ ਉੱਤਰਦੀ ਹੈ ਇਹਦੀਆਂ ਵਾਲੀਆਂ ਸਨੇਚ ਕਰਕੇ ਭੱਜ ਜਾਂਦਾ ਉਹਦਾ ਅਸੀਂ ਜਿਹੜਾ ਹੈਗਾ ਨਾਲ ਦੀ ਨਾਲ ਹੀ ਫੌਰੀ ਜਦੋਂ ਸਾਡੇ ਤੱਕ ਇਨਫਾਰਮੇਸ਼ਨ ਆਉਂਦੀ ਹੈ ਤਾਂ ਟੀਮ ਲੱਗਦੀਆਂ ਨੇ ਤਾਂ ਇਹਦਾ ਪਿੱਛਾ ਮਤਲਬ ਕਿ ਜਿਹੜਾ ਹੈਗਾ ਸੀਸੀਟੀਵੀਜ਼ ਦਾ ਹੋਰ ਸਾਰਾ ਕੁਝ ਚੈੱਕ ਚੁੱਕ ਕਰਕੇ ਅਸੀਂ ਅਲਟੀਮੇਟਲੀ ਉਸ ਬੰਦੇ ਨੂੰ ਰਾਉਂਡ ਅਪ ਕਰ ਲੈਨੇ ਆ ਉਹਨਾਂ ਦੀਆਂ ਚੀਨੀਆਂ ਵੀ ਬਰਾਮਦ ਹੋ ਗਈਆਂ ਨੇ ਜਿਹੜੀਆਂ ਵਾਲੀਆਂ ਸੀਗੀਆਂ ਉਹ ਬਰਾਮਦ ਹੋ ਗਈਆਂ ਨੇ ਠੀਕ ਹੈ ਜ ਹੈਗੇ ਨੇ ਇਹ ਚਾਰ ਦੋਸ਼ੀ ਤਿੰਨ ਵੱਖ-ਵੱਖ ਮੁਕਦਮਿਆਂ ਦੇ ਵਿੱਚ ਇਹ ਅਰੈਸਟ ਕੀਤੇ ਗਏ ਨੇ ਤੇ ਜੋ ਚੀਨ ਸਨੇਚਿੰਗ ਦਾ ਜੋ ਸਮਾਨ ਸੀਗਾ ਇਹਨਾਂ ਦਾ ਵਾਲੀਆਂ ਵਗੈਰਾ ਉਹ ਸਾਰੀਆਂ ਬਰਾਮਦ ਕੀਤੀਆਂ ਗਈਆਂ ਅਸਲ ਜਿਹੜੇ ਇਹ ਵਹੀਕਲ ਯੂਜ਼ ਕਰਦੇ ਸੀ ਮੋਟਰਸਾਈਕਲ ਜਾ ਉਸ ਦੀ ਗੱਲ ਕਰਦੇ ਉਹ ਆਪਣੇ ਇਹਨਾਂ ਦੇ ਜਾਂ ਫਿਰ ਉਹ ਵੀ ਚੋਰੀ ਦੇ ਨਹੀਂ ਹੁਣ ਜਿਹੜੀ ਸਾਡੇ ਕੋਲ ਇੱਕ ਸਕੂਟੀ ਤੇ ਮੋਟਰਸਾਈਕਲ ਹੈ ਜੀ ਇਹਨਾਂ ਦੀ ਪੁੱਛਗਿੱਛ ਚ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਚੋਰੀ ਦਾ ਸੀਗਾ ਉਹ ਹੁਣ ਚੋਰੀ ਦਾ ਸੀਗਾ ਉਸ ਸੰਬੰਧੀ ਅਸੀਂ ਜਿਹੜਾ ਹੈਗਾ ਅੱਗੇ ਜਿਹੜਾ ਹੈਗਾ ਆਇਡੈਂਟੀਫਾਈ ਕਰ ਰਹੇ ਹਾਂ ਇੱਕ ਜਿਹੜਾ ਹੈਗਾ ਵਹੀਕਲ ਉਹ ਬਿਲੋਂਗਿੰਗ ਏਰੀਏ ਤੋਂ ਤੇ ਇੱਕ ਜਿਹੜਾ ਹੈਗਾ ਰੋਪੜ ਸਾਈਡ ਤੋਂ ਜਿਹੜਾ ਹੈਗਾ ਸਾਨੂੰ ਆਇਡੈਂਟੀਫਾਈ ਹੋਇਆ ਉਹਦੇ ਬਾਰੇ ਅਸੀਂ ਉਹਨਾਂ ਦੇ ਜਿਹੜੇ ਮਾਲਕਾਂ ਨਾਲ ਵਾਰਸਾਂ ਨਾਲ ਤੇ ਸਬੰਧਤ ਥਾਣੇ ਨਾਲ ਤਾਲਮਿਲ ਕਰ ਰਹੇ ਆ ਤਾਂ ਉਹ ਦੋ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਵੀ ਚੋਰੀ ਦੀਆਂ ਸੀਗੀਆਂ ਦੋਨੋਂ ਵਹੀਕਲ ਹਾਂਜੀ ਜੀ अच्छा और किथे किथे मामले दर्ज ਨੇ ਪਹਿਲਾਂ ਕਿੰਨੀ ਕਿੰਨਾਂ ਦੇ ਉੱਤੇ ਬਾਅਦ ਦਾ ਪੁਰੇ ਜਿਹੜੇ ਇਸ ਤਰੀਕੇ ਦੇ ਮਾਮਲੇ ਕਰਦੇ ਜਿਸ ਤਰ੍ਹਾਂ ਜੀ ਮੈਂ ਤੁਹਾਨੂੰ ਦੱਸਿਆ ਜਿਹੜੇ ਆਹ ਵਿੱਕੀਗਰੀ ਤੇ ਮੋਹਨਗਰੀ ਨੇ ਇਹਨਾਂ ਦੋਨਾਂ ਦੇ ਉੱਤੇ ਹੁਣ ਤਿੰਨ ਤੋਂ ਚਾਰ ਪਰਚੇ ਦਰਜ ਹੋ ਗਏ ਨੇ ਠੀਕ ਹੈ ਜੀ ਇਹਨਾਂ ਦੇ ਉੱਤੇ ਪਹਿਲਾਂ ਮੁਲਾਪੁਰ ਦੇ ਵਿੱਚ ਵੀ ਇਹਨਾਂ ਦੇ ਉੱਤੇ ਸਨੇਚਿੰਗ ਦਾ ਪਰਚਾ ਦਰਜ ਸੀਗਾ ਤੇ ਹੁਣ ਵੀ ਜਿਹੜੇ ਹੈਗੇ ਨੇ ਇੱਥੇ ਦਰਜ ਹੋਏ ਨੇ ਇਸੇ ਤਰੀਕੇ ਨਾਲ ਜਿਹੜੇ ਲਲਿਤ ਕੁਮਾਰ ਤੇ ਸੰਤੋਸ਼ ਕੁਮਾਰ ਆ ਉਹਨਾਂ ਦੇ ਉੱਤੇ ਸਾਡੇ ਕੋਲੇ ਹਜੇ ਇਹੀ ਪਰਚਾ ਆਇਆ ਹੈ ਹਜੇ ਪਹਿਲਾਂ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਉਹ ਇਹਨਾਂ ਤਿੰਨ ਚਾਰ ਤੰਦਾਰੀ ਮਾਰ ਲਿੱਤਾ ਹੋਇਆ ਸੀਗਾ ਠੀਕ ਹੈ ਰਿਮਾਂਡ ਲੈ ਕੇ ਸਾਰੀਆਂ ਇੰਜਾਂ ਬਰਾਮਦ ਕਰਾਈਆਂ ਗਈਆਂ ਨੇ ਅਸੀਂ ਹੁਣ ਦੁਬਾਰਾ ਜਿਹੜਾ ਹੈਗਾ ਮਾਨਯੋਗ ਅਦਾਲਤ ਚ ਪੇਸ਼ ਕਰਕੇ ਅੱਗੇ ਹੋਰ ਵੀ ਜੋ ਰਿਕਵਰੀਆਂ ਚ ਹੋ ਸਕਦੀਆਂ ਨੇ ਉਸ ਸੰਬੰਧ ਚ ਦੇਖਾਂਗੇ ਲੱਗਦਾ ਕਿ ਰਿਮਾਂਡਦਾਰ ਨਾਲ ਹੋਰ ਵੀ ਜਿੰਨੀਆਂ ਵਾਰਦਾਤਾਂ ਕੀਤੀਆਂ ਹੋਈਆਂ ਨੇ ਉਹ ਵੀ ਇੱਕ ਬਿਲਕੁਲ ਜੀ ਮਾੜੇ ਬੰਦੇ ਨੇ ਇਹ ਇਹਨਾਂ ਦਾ ਜਿਹੜਾ ਹੈਗਾ ਪੁੱਛਗਿੱਛ ਚੰਨਾਲੀ ਪਤਾ ਲੱਗੂਗਾ ਵੀ ਇਹ ਹੋਰ ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ ਲਾਈਕ ਮੋਟਰਸਾਈਕਲ ਸਕੂਟੀ ਦਾ ਜਿੰਮੀ ਮੈਂ ਤੁਹਾਨੂੰ ਦੱਸਿਆ ਉਹਦੇ ਬਾਰੇ ਵੀ ਅਸੀਂ ਪੁੱਛਗਿੱਛ ਕਰ ਰਹੇ ਰੋਡ ਦੇ ਉੱਤੇ ਜਾ ਰਹੇ ਨੇ ਫੌਲਸ ਨੂੰ ਜਾਂਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇਖੋ ਜੀ ਮੇਰੀ ਮੈਂ ਦੇਖੋ ਸਾਡਾ ਤਾਂ ਸਾਨੂੰ ਤਾਂ ਇਹ ਹੈ ਵੀ ਬੰਦਾ ਜਿਹੜਾ ਵੀ ਰੋਡ ਤੇ ਜਾਵੇ ਉਹ ਨਿਸ਼ਚਿਤ ਹੋ ਕੇ ਜਿਹੜਾ ਹੈਗਾ ਆਪ ਦਾ ਜਾ ਸਕੇ ਉਹਨੂੰ ਕੋਈ ਚਿੰਤਾ ਨਾ ਹੋਵੇ ਸਾਡੀ ਜਿਹੜੀ ਹੈਗੀ ਪ੍ਰਾਇੋਰਟੀ ਇਸ ਗੱਲ ਦੀ ਹੈ ਵੀ ਲੋਕਾਂ ਨੂੰ ਇਸ ਤਰੀਕੇ ਦਾ ਸੀ ਪ੍ਰਸ਼ਾਸਨ ਦੇਣਾ ਹੈ ਬਟ ਹਾਂ ਆਪਾਂ ਜੇ ਪ੍ਰੀਵੈਂਟਿਵ ਵੀ ਲੋਕ ਆਪਣਾ ਕੁਝ ਲੈ ਲੈਣ ਤੇ ਕੋਈ ਅਣਸੁਖਾਵੀ ਘਟਨਾ ਤੋਂ ਬਚਾਅ ਹੋ ਸਕਦਾ ਹੈ ਤੇ ਉਸ ਤੋਂ ਬਾਅਦ ਅਸੀਂ ਟਰੇਸ ਕਰਨ ਲਈ ਤਾਂ ਅਸੀਂ ਲੱਗਾਂਗੇ ਪਰ ਜਿਹੜਾ ਹੈਗਾ ਐਨਾ ਜ਼ਰੂਰ ਕਰ ਸਕਦੇ ਨੇ ਵੀ ਜਦੋਂ ਸੜਕ ਦੇ ਉੱਤੇ ਨੇ ਜਾਂ ਇੱਕ ਪਬਲਿਕ ਸਪੇਸ ਤੇ ਹੈਗੇ ਨੇ ਤਾਂ ਥੋੜਾ ਜਿਹਾ ਅਬੀਅਸਲੀ ਨਾ ਹੋਣ ਬੰਦੇ ਥੋੜਾ ਜਿਹਾ ਆਪਣਾ ਆਲਾ ਦਵਾਲਾ ਉਹਨਾਂ ਨੇ ਵਾਚਾ ਹੋਵੇ ਤੇ ਜੇ ਕੋਈ ਇਹ ਜੀ ਵਾਰਦਾਤ ਹੁੰਦੀ ਹੈ ਤਾਂ ਉਹਨੂੰ ਛਪਾਉਣ ਦੀ ਜਾਂ ਉਸ ਚੀਜ਼ ਨੂੰ ਅਣਗੌਲਿਆ ਕਰਨ ਦੀ ਲੋੜ ਨਹੀਂ ਹੈ ਉਹ ਸਾਨੂੰ ਇਮੀਡੀਏਟਲੀ ਰਿਪੋਰਟ ਕਰੋ ਹੁਣ ਇਹ ਵੀ ਰਿਪੋਰਟ ਸਾਡੇ ਕੋਲੇ ਹੋਈਆਂ ਵਾਰਦਾਤਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਇੱਕ ਪਹਿਲੀ ਵਾਰਦਾਤ 6 ਤਰੀਕ ਦੀ ਹੈ ਠੀਕ ਹੈ ਦੂਜੀ ਵਾਰਦਾਤ ਜਿਹੜੀ ਹੈਗੀ 11 ਤਰੀਕ ਦੇ ਕਰੀਬ ਦੀ ਹੈ ਤੀਜੀ ਵਾਰਦਾਤ 15 ਦੀ ਹੈ ਤਾਂ ਅੱਜ ਦੀ 18 ਤਰੀਕ ਦੇ ਵਿੱਚ ਆਪਾਂ ਬੈਠੇ ਆ ਇਹ ਬੰਦੇ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਤੋਂ ਰਿਕਵਰੀਆਂ ਵੀ ਕੀਤੀਆਂ ਗਈਆਂ ਨੇ ਕਈ ਵਾਰ ਕੁਝ ਜਿਹੜ ਪਬਲਿਕ ਸਾਨੂੰ ਟਾਈਮਲੀ ਦੱਸਦੇ ਤਾਂ ਇਹਨਾਂ ਦੀ ਕੋਈ ਹੋਰ ਵੱਖਰੀ ਜਿਹੜੀ ਕੋਈ ਹੋਰ ਨਵੀਂ ਕਾਰਵਾਈ ਨੂੰ ਅੰਜਾਮ ਦਿੰਦੇ ਉਦੋਂ ਪਹਿਲਾਂ ਜਿਹੜੇ ਹੈਗੇ ਨੇ ਬੰਦੇ ਫੜੇ ਜਾ ਸਕਦੇ ਨੇ ਤੇ ਉਹਨਾਂ ਨੂੰ ਕਾਨੂੰਨ ਜਿਹੜਾ ਹੈਗਾ ਫੇਸ ਕਰਨਾ ਪਏਗਾ ਸਰ ਜਿਹੜੀ ਆਪ ਤੋਂ ਦੀ ਗੱਲ ਕਰਦੇ ਆਟੋ ਤੇ ਸਵਾਰੀਆਂ ਦੇ ਨਾਲ ਵੀ ਇਹਨਾਂ ਸਨੇਸ਼ਨ ਕਰਦੇ ਰਹਿੰਦੇ ਨੇ ਜਾਂ ਫਿਰ ਆਟੋ ਇਹ ਪਹਿਲਾਂ ਹੀ ਜਿੰਨਾ ਜੀ ਹਜੇ ਤੱਕ ਪਤਾ ਲੱਗਿਆ ਪਹਿਲੇ ਹੀ ਇਨਸੀਡੈਂਟ ਇਹਨਾਂ ਤੋਂ ਸਮਝ ਆਇਆ ਠੀਕ ਹੈ ਜੀ ਹਜੇ ਜਿਹੜੀ ਹੈਗੀ ਹੈ ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਹਾਂ ਜੀ ਜੇ ਅਸੀਂ ਪੁੱਛ ਕੁਝ ਕਰਾਂਗੇ ਕਿ ਪਹਿਲਾਂ ਵੀ ਇਹਨਾਂ ਨੇ ਕੋਈ ਅਜਿਹੀ ਵਾਰਦਾਤ ਨੂੰ ਅੰਜ ਵਰੇ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਕਿੱਥੋਂ ਮਤਲਬ ਕਿ ਇਹਨਾਂ ਦਾ ਕੀ ਪਿੱਛੋਂ ਦਾ ਪਿਛੋਕੜ ਕੀ ਹੈ ਜਿੰਦਾ ਠੀਕ